ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ, ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਹੈ ਜੀ ਸੋਲਾਂ ਬਾਈ ਸੱਤ ਦੀ, ਦੋ ਹਜ਼ਾਰ ਚੌਵੀ ਮਾਡਲ, ਡਬਲ ਟਾਇਰ, ਬਲੈਤੀ ਰਿਮ, ਵਧੀਆ ਰੰਗ ਪੇਂਟ, ਫੁੱਲ ਐਸੈਸਰੀ, ਰੇਟ ਦੋ ਲੱਖ ਪਚਵੰਜਾ ਹਜ਼ਾਰ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ, ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਈ ਸੱਤ ਦੀ ਟਰਾਲੀ ਹੈ ਜਿਹੜੀ ਦੋ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ritz ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਗਿਆਰਾਂ ਮਾਡਲ, ਸਤਾਈ ਤੱਕ ਪਾਸਿੰਗ, ਰੇਟ ਇੱਕ ਲੱਖ ਸੱਠ ਹਜ਼ਾਰ, ਏਰੀਆ ਮੁਕਤਸਰ ਸਾਹਿਬ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ। ਇੱਕ ਇਸ ਵੀਰ ਦੀ ਐਕਟਿਵਾ ਵਿਕਾਊ ਹੈ ਜੀ, ਐਕਟਿਵਾ ਸਕੂਟੀ ਵਿਕਾਊ ਹੈ, ਦੋ ਹਜ਼ਾਰ ਗਿਆਰਾਂ ਮਾਡਲ, ਰੇਟ ਹੈ ਜੀ ਵੀਹ ਹਜ਼ਾਰ। ਪਚਾਨਵੇਂ ਨੌ ਸੌ ਬਾਈ ਉਣੰਜਾ ਨੌ ਸੌ ਬਹੱਤਰ, ਇਸ ਨੰਬਰ ਤੇ ਫੋਨ ਕਰਕੇ ritz ਗੱਡੀ ਅਤੇ ਐਕਟਿਵਾ ਸਕੂਟੀ ਹੈ ਜਿਹੜੀ ਤੁਸੀਂ ਦੋਨੇ ਸੰਦਾਂ ਨੂੰ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਗਿਆਰਾਂ ਕਨਾਲਾਂ ਗਿਆਰਾਂ ਮਰਲੇ ਦਾ plot ਵਿਕਾਊ ਆ, ਫਰੀਦਕੋਟ ਤੋਂ ਅੰਬਾਲਾ ਹਾਈਵੇ ਤੇ, ਪਚੱਤਰ ਫੁੱਟ ਫਰੰਟ, ਡਿਮਾਂਡ ਦੋ ਕਰੋੜ, ਕੇ ਐਮ ਸੀ ਤੇ ਬਰਗਰ ਕਿੰਗ ਤੋਂ ਤਿੰਨ ਸੌ ਮੀਟਰ ਦੀ ਦੂਰੀ ਤੇ ਫਰੀਦਕੋਟ। ਅਠਾਨਵੇਂ ਸੱਤ ਸੌ ਬਾਹਠ ਸੱਠ ਪੰਜ ਸੌ ਛੱਤੀ, ਅਠਾਨਵੇਂ ਸੱਤ ਸੌ ਬਾਹਠ ਸੱਠ ਪੰਜ ਸੌ ਛੱਤੀ, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਗਿਆਰਾਂ ਕਨਾਲਾਂ ਗਿਆਰਾਂ ਮਰਲੇ ਦਾ plot ਹੈ ਜਿਹੜਾ ਤੁਸੀਂ ਡਿਮਾਂਡ ਦੋ ਕਰੋੜ ਰੁਪਏ ਰੱਖੀ ਗਈ ਹੈ ਜੀ, ਇਹ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਤਾਂ ਬਹੁਤ ਸਾਰੇ ਵੀਰ ਵੇਖ ਲੈਂਦੇ ਆ ਪਰ ਸਬਸਕ੍ਰਾਈਬ ਕੋਈ ਕੋਈ ਕਰਦਾ, ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜਿੰਨੇ ਵੀ ਚੈਨਲ ਤੇ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨੀਲੀ ਰਾਵੀ ਦੀ ਝੋਟੀ ਵਿਕਾਊ ਆ, ਦੂਜੇ ਸੂਏ ਸੂਣ ਵਾਲੀ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ ਜੀ। ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਸੀ, ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਸੀਗਾ ਜੀ, ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ। ਰੇਟ ਇੱਕ ਲੱਖ ਅੱਸੀ ਹਜ਼ਾਰ, ਅਠਾਨਵੇਂ ਜ਼ੀਰੋ ਇਕੱਤੀ ਸਤਾਸੀ ਸੱਤ ਸੌ ਪਚਾਸੀ, ਅਠਾਨਵੇਂ ਜ਼ੀਰੋ ਇਕੱਤੀ ਸਤਾਸੀ ਸੱਤ ਸੌ ਪਚਾਸੀ, ਇਸ ਨੰਬਰ ਤੇ ਫੋਨ ਕਰਕੇ ਨੀਲੀ ਰਾਵੀ ਦੀ ਝੋਟੀ ਹੈ ਜਿਹੜੀ ਸੂਣ ਵਾਲੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਦੋ ਗੱਡੀਆਂ ਵਿਕਾਊ ਨੇ ਜੀ ਇਸ ਵੀਰ ਦੀਆਂ। Fortuner four by two auto ਗੱਡੀ ਵਿਕਾਊ ਹੈ ਜੀ। ਗੱਡੀ ਪੰਜਾਬ ਨੰਬਰ, ਦੋ ਹਜ਼ਾਰ ਚੌਦਾਂ ਮਾਡਲ, ਲਾਸਟ ਰੇਟ ਹੈ ਜੀ ਤੇਰਾਂ ਲੱਖ ਰੁਪਏ। ਇੱਕ scoda ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ, ਇੱਕ ਲੱਖ ਰੁਪਏ ਰੇਟ ਰੱਖੇ ਗਿਆ। ਏਰੀਆ ਮੋਗਾ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਦੋਨੇ ਗੱਡੀਆਂ ਨੇ ਜਿਹੜੀਆਂ, ਇਹ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਗੱਡੀਆਂ ਨੂੰ ਖਰੀਦ ਸਕਦੇ ਹੋ ਜੀ। ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ, ਪਿੰਡ ਅਜੀਤ ਗਿੱਲ, ਫਰੀਦਕੋਟ, ਰੇਟ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ, ਏਰੀਆ ਪਿੰਡ ਅਜੀਤ ਗਿੱਲ, ਫਰੀਦਕੋਟ, ਬਾਹਠ ਅੱਠ ਸੌ ਛਿਆਲੀ ਤੇਈ ਸੱਤ ਸੌ ਤਰਤਾਲੀ, ਬਾਹਠ ਅੱਠ ਸੌ ਛਿਆਲੀ ਤੇਈ ਸੱਤ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੀਜੇ ਸੂਏ ਸੂਣ ਵਾਲੀ ਮੱਝ ਹੈ ਜਿਹੜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਮੱਝ ਨੂੰ ਖਰੀਦ ਸਕਦੇ ਹੋ ਜੀ। Mahindra ਚਾਰ ਸੌ ਪਚੱਤਰ tractor ਵਿਕਾਊ ਹੈ ਜੀ, ਅਠਾਨਵੇਂ ਮਾਡਲ ਹੈ, ਪੰਜਾਬ ਨੰਬਰ ਹੈ ਜੀ, ਇੰਜਣ ਗੇਅਰ ਦਾ ਓਕੇ ਹੈ, ਕੋਈ ਵੀ ਕਮੀ ਨਹੀਂ ਹੈਗੀ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਇੱਕ ਅੱਸੀ ਰੇਟ ਰੱਖਿਆ ਗਿਆ। ਏਰੀਆ ਪਿੰਡ ਰਾਜੋ ਮਾਜਰਾ, ਸੰਗਰੂਰ। ਨੰਬਰ ਸਕਰੀਨ ਤੇ ਵੀਰ ਦਾ, ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਤਰੇਹਠ ਇਕੱਤੀ ਜ਼ੀਰੋ ਪੱਚੀ, ਅਠਾਨਵੇਂ ਸੱਤ ਸੌ ਤਰੇਹਠ ਇਕੱਤੀ ਜ਼ੀਰੋ ਪੱਚੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ Mahindra ਚਾਰ ਸੌ ਪਚੱਤਰ tractor ਹੈ ਜਿਹੜਾ ਖਰੀਦ ਸਕਦੇ ਹੋ। ਸਟੈਂਡਰਡ ਪੰਜ ਸੌ ਤੇਰਾਂ combine ਵਿਕਾਊ ਹੈ ਜੀ, ਬਿਨਾ tractor ਤੋਂ, ਰੇਟ ਹੈ ਜੀ ਪੰਜ ਲੱਖ ਦਸ ਹਜ਼ਾਰ। ਬਿਨਾ tractor ਤੋਂ ਵਿਕਾਊ ਹੈ ਜੀ ਇਹ, ਪੰਜ ਲੱਖ ਦਸ ਹਜ਼ਾਰ ਰੇਟ ਮੰਗਿਆ। ਏਰੀਆ ਪਿੰਡ ਦਾਦੂ, ਨੇੜੇ ਤਲਵੰਡੀ ਸਾਬੋ, ਫੁੱਲ ਗਰੰਟੀ ਹੈ, ਫੁੱਲ ਰਿਪੇਅਰ ਹੋਈ ਹੈ। ਚੁਰਾਨਵੇਂ ਛੇ ਸੌ ਇਕਹੱਤਰ ਤਰੇਹਠ ਦੋ ਸੌ ਪਚਾਸੀ, ਚੁਰਾਨਵੇਂ ਛੇ ਸੌ ਇਕਹੱਤਰ ਤਰੇਹਠ ਦੋ ਸੌ ਪਚਾਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ। Punjab energy development gobar gas plant ਲਵਾਓ ਤੇ ਸਬਸਿਡੀ ਪਾਓ। ਵਧੇਰੇ ਜਾਣਕਾਰੀ ਲਈ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਜੀ, ਬਾਨਵੇਂ ਪੰਜ ਸੌ ਇਕਾਹਠ ਸੈਂਤੀ ਦੋ ਸੌ ਨੱਬੇ, ਬਾਨਵੇਂ ਪੰਜ ਸੌ ਇਕਾਹਠ ਸੈਂਤੀ ਦੋ ਸੌ ਨੱਬੇ। ਦੂਜਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਚੌਦਾਂ ਸੈਂਤੀ ਦੋ ਸੌ ਨੱਬੇ, ਪਚਾਨਵੇਂ ਜ਼ੀਰੋ ਚੌਦਾਂ ਸੈਂਤੀ ਦੋ ਸੌ ਨੱਬੇ। ਇਹਨਾਂ ਦੋਨਾਂ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹਰ ਇੱਕ ਘਰ ਦੇ ਵਿੱਚ ਪਹੁੰਚ ਸਕੇ। ਸੋ ਸਾਰੇ ਜਣੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਲੋ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਜੀ, ਦਸ ਕਿੱਲੇ ਜ਼ਮੀਨ ਹੈ, ਬਾਈ ਲੱਖ ਰੁਪਏ ਰੇਟ ਹੈ ਜੀ ਕਿੱਲੇ ਦਾ। ਏਰੀਆ ਗੰਗਾਨਗਰ, ਰਾਜਸਥਾਨ। ਦਸ ਕਿੱਲੇ ਜ਼ਮੀਨ ਵਿਕਾਊ ਹੈ ਜੀ, ਬਾਈ ਲੱਖ ਰੁਪਇਆ ਕਿੱਲੇ ਦਾ ਰੇਟ ਰੱਖੇ ਗਏ। ਏਰੀਆ ਗੰਗਾਨਗਰ, ਰਾਜਸਥਾਨ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, ਅਠੱਤਰ ਚਾਰ ਸੌ ਅਠਾਨਵੇਂ ਤੇਤੀ ਇੱਕ ਸੌ ਪੈਂਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਖੇਤੀਬਾੜੀ ਵਾਲੇ ਸੰਦ, ਜ਼ਮੀਨ, ਗੱਡੀਆਂ, plot, ਕੋਈ ਵੀ ਬਿਜ਼ਨਸ, ਕਿੱਤੇ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਜੋ ਕਿ ਸਕਰੀਨ ਦੇ ਥੱਲੇ ਚੱਲ ਰਿਹਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ ਇਹ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਹੈ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਤੁਸੀਂ Instagram ਵੀ ਚੈੱਕ ਕਰ ਸਕਦੇ ਹੋ ਟਰੈਕਟਰ ਮੇਲਾ, ਉੱਥੇ ਵੀ ਸਾਰੀ ਵੀਡੀਓਜ਼ ਦਿਖਾਈ ਜਾਂਦੀਆਂ ਨੇ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਤੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਨ ਵਾਲੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀ ਖਬਰ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।